里面有没有人？赶快离开！
崇德地震，康方，康方，崇德地震，康方。
在余震不断，然后消防员正在想办法救援当中。那
25 ਸਾਲ ਬਾਅਦ ਅਜਿਹਾ ਮੰਜ਼ਰ ਦੇਖਣ ਨੂੰ ਮਿਲਿਆ ਹੈ ਜਦੋਂ ਭੂਚਾਲ ਕਰਕੇ ਪੂਰੀ ਧਰਤੀ ਹਿੱਲ ਗਈ ਹੈ। ਤਾਈਵਾਨ ਦਾ ਇਹ ਮੰਜ਼ਰ ਹੈ ਜਿੱਥੇ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਭੂਚਾਲ ਦੇ ਕਾਰਨ ਇਮਾਰਤਾਂ ਢਹਿ ਗਈਆਂ ਨੇ, ਇਮਾਰਤਾਂ ਡਿੱਗ ਗਈਆਂ ਨੇ, ਗੱਡੀਆਂ ਤੱਕ ਹਿੱਲ ਰਹੀਆਂ ਨੇ। ਸੜਕ ਤੇ ਖੜੇ ਲੋਕ ਦੇਖੋ ਕਿਵੇਂ ਘਬਰਾਏ ਹੋਏ ਨੇ। ਸੜਕ ਤੇ ਲੱਗੇ ਬਿਜਲੀ ਦੇ ਖੰਭੇ ਵੀ ਹਿੱਲ ਰਹੇ ਨੇ। ਪੂਰੀ ਧਰਤੀ ਅਚਾਨਕ ਹਿਲਜੁਲ ਹੋ ਗਈ ਹੈ। ਇਹ ਤਸਵੀਰਾਂ ਤਾਈਵਾਨ ਦੀਆਂ ਨੇ ਜਿੱਥੇ ਇਹ ਪੂਰਾ ਤਬਾਹੀ ਵਾਲਾ ਮੰਜ਼ਰ।